Hello everyone, welcome back to my YouTube channel ਤੇ ਲਾਈਫਸਟਾਈਲ ਵਿਦ Ripi। ਅੱਜ ਮੇਰੇ husband ਕਰ ਰਹੇ ਨੇ ਕੁਕਿੰਗ ਤੇ ਬਣਾ ਰਹੇ ਹਾਂ ਅਸੀਂ। ਇੱਧਰ ਸਾਡਾ ਕੀਮਾ ਹੋ ਰਿਹਾ, ਲੈਮ ਕੀਮਾ mince.
Mince with veggies.
ਇਹਨੂੰ ਇੰਨਾ ਨਾ ਹਿਲਾਓ ਜ਼ਿਆਦਾ। ਤੇ ਇੱਧਰ ਇਸ ਸਾਈਡ ਤੇ ਹੋ ਰਿਹਾ ਸਾਡਾ, ਬੋਇਲ ਹੋ ਰਿਹਾ ਪਾਸਤਾ। ਅੱਜ ਬਣਨ ਲੱਗਾ ਸਾਡੇ ਘਰ ਮਿੰਸ ਪਾਸਤਾ, ਬੱਚਿਆਂ ਦਾ ਫੇਵਰੇਟ। ਚਲੋ ਮੈਂ ਨਾਲ ਨਾਲ ਦਿਖਾਉਣੀ ਆ ਕੁਕਿੰਗ ਹੋ ਰਹੀ ਅੱਜ ਸਾਡੇ। ਇਹ ਅਜੇ ਸੁੱਕਾ ਹੀ ਭੁੰਨ ਰਹੇ ਹੋ?
ਹਾਂ, ਨਹੀਂ, ਭੁੱਜ ਗਿਆ ਹੁਣ।
ਨਹੀਂ ਨਹੀਂ, ਇਹ ਚ ਪਾਇਆ ਨਮਕ?
ਨਮਕ ਪਾਇਆ, ਲੇਕਿਨ ਮੈਂ ਆਹ ਪਾਉਣੀ ਵਿੱਚ ਸੌਸ।
ਸੌਸ ਪਾਉਣੀ ਵਿੱਚ, ਠੀਕ ਆ। ਕਿਹੜੀ ਸੌਸ ਆਈ ਦੱਸੋ?
ਇਹ ਹੈਗੀ ਆ ਲਟੀਨਾ ਦੀ ਫਰੈਸ਼ Creamy sun dried tomatoes.
ਲਟੀਨਾ। Sun dried tomato ਵਾਲੀ।
ਫਰੈਸ਼।
ਇਹ ਸੇਕ ਜ਼ਿਆਦਾ ਨਹੀਂ ਥੋੜਾ ਜਿਹਾ?
ਬਣ ਗਿਆ।
ਅੱਛਾ, ਇਹ ਸੌਸ ਪਾਤੀ। ਤੇ ਵੈਜੀਟੇਬਲਸ ਅਸੀਂ ਤੇ ਉਹੀ ਪਾਈਆਂ, ਫਰੋਜ਼ਨ ਹੀ ਪਾਈਆਂ।
ਫਰੋਜ਼ਨ। ਕਿਉਂਕਿ ਉਹ ਛੇਤੀ ਸੌਫਟ ਹੋ ਜਾਂਦੀ।
ਵੈਸੇ ਨਾਰਮਲ ਵੀ ਹੋ ਜਾਂਦੀਆਂ ਛੇਤੀ ਸੌਫਟ, ਪਰ ਇਹ ਵੀ ਠੀਕ ਹੈ। ਇਹਨੂੰ ਧੋ ਕੇ ਥੋੜਾ ਜਿਹਾ ਪਾਣੀ ਪਾ ਕੇ ਵਿੱਚ ਪਾ ਦਿਓ ਇਹਦੇ। ਦਵਾਂ ਪਾਣੀ ਮੈਂ? ਪਾਣੀ ਫੜਾਇਆ ਜਾਏ।
ਰੋਬੀ ਕਹਿੰਦਾ ਵਿੱਚ ਪਾਣੀ ਨਾ ਪਾਇਆ ਕਰੋ, ਬਹੁਤ।
ਨਹੀਂ ਨਹੀਂ, ਪਾਣੀ ਇਦਾਂ ਨਹੀਂ ਪਾ ਰਹੀ ਮੈਂ, ਇਹਦੇ ਵਿੱਚ ਉਹਨੂੰ ਵਾਸ਼।
ਉਹ ਕਹਿੰਦਾ ਨਹੀਂ ਪਾਉਣਾ ਵਿੱਚ। ਬਸ ਬਸ।
ਇੱਕ ਡ੍ਰੌਪ ਪਾਇਆ ਮੈਂ। ਇੱਕ ਡ੍ਰੌਪ ਨਾਲ ਕੀ ਹੁੰਦਾ? ਉਹ ਲੱਥ ਜੇਗੀ ਨਾ ਉਹਦੇ ਨਾਲ, ਜਾਂ ਸਪੂਨ ਨਾਲ ਲਾਹ ਲਓ ਇਹਨੂੰ। ਕਿੱਦਾਂ ਦਾ ਬਣ ਗਿਆ? ਵਧੀਆ ਬਣ ਗਿਆ। ਹਰੀ ਮਿਰਚ ਪਾਈ?
ਪਾਈ।
ਸਟਾਰਟਿੰਗ ਤੋਂ ਬਣਾਉਣਾ ਚਾਹੀਦਾ ਸੀ। ਚਲੋ, ਹੋਰ ਕੀ ਕੁਛ ਪਾਇਆ ਵਿੱਚ? ਲਸਣ?
ਲਸਣ ਪਹਿਲਾਂ।
ਲਸਣ ਸੌਟੇ ਕੀਤਾ।
ਗਾਰਲਿਕ। ਬਸ।
ਗਾਰਲਿਕ ਦੇ ਨਾਲ ਕੀ ਪਾਇਆ?
ਬਸ ਪਾਸਤਾ ਬਣਾ ਲਿਆ।
ਨਾਲ ਕੀ ਪਾਇਆ?
ਬਸ ਲਸਣ ਹੀ ਪਾਇਆ ਸੀ, ਉਸ ਤੋਂ ਬਾਅਦ ਵੈਜਿਸ ਪਾਤੀਆਂ ਤੇ ਪਹਿਲਾਂ, ਸੌਰੀ, ਪਹਿਲਾਂ ਕੀਮਾ ਪਾਤਾ, ਫਿਰ ਵੈਜਿਸ ਪਾਤੀਆਂ।
ਆਹ, ਉਹ ਤਾਂ ਪਤਾ ਹੀ ਹੈ। ਤੇ ਸਾਲਟ ਪਾਇਆ ਵਿੱਚ?
ਸਾਲਟ ਥੋੜਾ ਜਿਹਾ, ਕਿਉਂਕਿ ਸੌਸ 'ਚ ਹੀ ਸਾਲਟ ਹੁੰਦਾ।
ਅੱਛਾ, ਸੌਸ 'ਚ ਹੁੰਦਾ ਸਾਲਟ। ਸੌਸ 'ਚ ਤਕਰੀਬਨ ਸਾਰਾ ਕੁਝ ਹੀ ਹੁੰਦਾ। ਇਹਦਾ ਮਤਲਬ ਕਿ ਤੁਸੀਂ ਆਇਲ ਪਾ ਕੇ ਤੇ ਵਿੱਚ ਪਾਇਆ ਲਸਣ ਪਾ ਕੇ ਭੁੰਨ ਕੇ ਤੇ ਫਿਰ ਕੀਮਾ ਭੁੰਨ ਲਿਆ ਵਿੱਚ।
ਲਸਣ ਪਾਇਆ।
ਇੱਧਰ ਜਦੋਂ ਪਾਸਤਾ ਬੋਇਲ ਹੋ ਜਾਏਗਾ, ਫਿਰ ਅਸੀਂ ਤੁਹਾਨੂੰ ਦਿਖਾਉਣਾ ਸਾਡਾ ਪਾਸਤਾ ਰੈਡੀ ਹੁੰਦਾ ਜਾਂ ਡਿਨਰ ਰੈਡੀ ਹੋ ਰਿਹਾ ਸਾਡਾ।
ਨਹੀਂ, ਥੋੜਾ ਜਿਹਾ ਕੱਚਾ, ਥੋੜਾ ਜਿਹਾ।
ਕਿੰਨਾ ਕੱਚਾ?
ਥੋੜਾ ਜਿਹਾ। ਬਣ ਜਾਏਗਾ, ਥੋੜਾ 2 ਕੁ ਮਿੰਟ ਲੱਗਣੇ।
ਠੀਕ ਆ। ਆ ਇਹਨੂੰ ਢੱਕ ਦੇ।
ਇਹ ਤਾਂ ਰੈਡੀ ਹੋ ਗਿਆ। ਇਹ 'ਚ ਮਿਲਾਉਣਾ ਹੁਣ।
ਠੀਕ ਆ। ਇੱਥੇ ਲੈ ਆਓ। ਧਿਆਨ ਨਾਲ, ਡਰੇਨ ਹੋ ਗਿਆ। ਜ਼ਿਆਦਾ ਤਾਂ ਨਹੀਂ ਆ? ਉਲਟ ਜਾਣਾ।
ਥੋੜਾ ਜਿਹਾ ਮੈਨੂੰ ਲੱਗਦਾ ਜ਼ਿਆਦਾ। ਚਲੋ ਕੋਈ ਨਹੀਂ, ਬਾਅਦ ਯੂਜ਼ ਕਰ ਲਵਾਂਗੇ। Just wait.
ਇੱਕ ਥੱਲਿਓਂ ਕੱਢ ਲਓ। ਇੱਕ ਹੋਰ ਵਾਲਾ।
ਕੋਈ ਗੱਲ ਨਹੀਂ, ਮੈਂ ਇਹਨੂੰ ਕਰੂੰਗਾ, ਇਹਨੂੰ ਯੂਜ਼ ਕਰਕੇ ਨਾ, ਕਰਕੇ ਥੋੜਾ ਡਰਾਈ ਕਰਕੇ ਫਿਰ ਉਹਨੂੰ ਇਹ 'ਚ ਰੱਖ ਲਾਂਗੇ। ਥੋੜਾ ਪਾਣੀ ਕੱਢਣਾ ਹੋਣਾ ਇਹਦੇ ਵਿੱਚ।
ਠੀਕ ਆ, ਹਾਂ, ਮੈਂ ਕੜਾਹੀ ਚੁੱਕ ਲੂੰਗੀ।
ਰਹਿਣ ਦੇ।
ਕੜਾਹੀ ਇੱਥੇ ਰੱਖ ਦਿੰਦੇ ਆ, ਜਦੋਂ ਸੁੱਕੇ ਬਰਤਨ। ਸਾਡੀ ਕੈਟ ਵੀ ਕਿੱਥੇ ਸੌਂ ਰਹੀ ਹੈ। ਹੈਲੋ। ਓਏ। ਸਾਰੇ ਪਾਤਾ?
ਯਾ।
ਡਰੇਨ ਕਰ ਲਿਆ ਚੰਗੀ ਤਰ੍ਹਾਂ?
ਹਾਂ, ਕਰ ਲਿਆ।
ਨਹੀਂ, ਹੁਣ ਤੇ ਕਾਫੀ ਫੁੱਲ ਗਿਆ।
ਜ਼ਿਆਦਾ ਹੀ ਹੋ ਗਿਆ।
ਨਹੀਂ, ਠੀਕ ਆ, ਠੀਕ ਆ, ਠੀਕ ਆ।
ਮੈਨੂੰ ਨਮਕ ਦਾ ਹਿਸਾਬ ਲਗਾਉਣਾ। ਚਲੋ ਕੋਈ ਨਹੀਂ, ਦੇਖ ਲੈਂਦੇ, ਚੈੱਕ ਕਰ ਲੈਂਦੇ।
ਇੱਕ ਕੌਲੀ ਸੀਗੀ ਨਾ ਪਾਸਤੇ ਦੀ ਕਿ ਦੋ ਕੌਲੀਆਂ ਸੀਗੀਆਂ? ਦੋ ਕੌਲੀਆਂ ਸੀਗੀਆਂ।
ਦੋ ਕੌਲੀਆਂ।
ਨਹੀਂ, ਅੱਛਾ ਬਣ ਗਿਆ, ਵਧੀਆ ਬਣ ਗਿਆ। ਬੱਚਿਆਂ ਨੇ ਤਾਂ ਉੱਤੇ ਹੋਰ ਸੌਸ ਪਾ ਕੇ ਖਾ ਲੈਣੀ ਹੈ।
ਸ਼ਕਲ ਤੇ ਬਹੁਤ ਅੱਛੀ ਲੱਗ ਰਹੀ। ਹੁਣ ਉਹ ਕੀ ਪਾਓਗੇ, ਕੇਜਨ? ਦਿਖਾਇਓ ਇੱਥੇ ਵੀਡੀਓ ਦੇ ਵਿੱਚ ਕਿਹੜੀ ਹੈ ਕੇਜਨ। ਅਸੀਂ ਪਾਉਣ ਲੱਗੇ ਹਾਂ ਇਹ ਕੇਜਨ।
ਬਸ।
ਇਹ ਮਿਰਚ ਹੁੰਦੀ ਆ।
ਨਹੀਂ, ਸਪਾਈਸਿਸ।
ਸਪਾਈਸਿਸ, ਇਟਾਲੀਅਨ ਸਪਾਈਸਿਸ ਆ ਕਿ ਕੇਜਨ।
ਇਟਾਲੀਅਨ ਸਪਾਈਸਿਸ।
ਥੋੜੀ ਜਿਹੀ ਥਿਕ ਕਰ ਦਿੰਦੀ ਹੈ।
ਥੋੜਾ ਜਿਹਾ ਪਾਸਤਾ ਪਾ ਨਾ, ਚੀਜ਼।
ਪਾਓ ਫਿਰ ਚੀਜ਼। ਇਹ ਕੇਜਨ ਹੈਗੀ ਆ ਸਪਾਈਸ ਬਲੈਂਡ, ਇਹ ਪਾਈ ਵਿੱਚ।
ਪਹਿਲਾਂ ਦੱਸ।
ਇਹਦੇ ਵਿੱਚ ਅਸੀਂ ਪਾ ਦਿੰਨੇ ਆ ਚੀਜ਼। ਸਾਡੇ ਕੋਲ ਚੀਜ਼ ਦੂਜੀ ਨਹੀਂ ਹੈਗੀ, ਮੋਜ਼ਰੇਲਾ ਚੀਜ਼ ਨਹੀਂ ਹੈਗੀ, ਪਰ ਦੂਸਰੀ ਚੀਜ਼ ਆ ਸਲਾਈਸਸ ਵਾਲੀ, ਅਸੀਂ ਇਹ ਪਾਤੀ ਆ। ਹੋ ਜਾਣੀ ਮੈਲਟ ਚੰਗੀ ਤਰ੍ਹਾਂ। ਚਲੋ ਬਸ। ਸੋ ਡਿਨਰ ਦਾ ਟਾਈਮ ਹੋਇਆ ਹੋਇਆ, 7, 7:30 ਵਜੇ ਆ। ਸੜਕ ਤੇ ਕੋਈ ਨਹੀਂ ਹੈਗਾ ਬਾਹਰ ਦਿਖਦਾ। ਗਾਇਜ਼, ਆਹ ਵਾਲੀ ਗਾਰਲਿਕ ਬ੍ਰੈਡ ਲੈ ਕੇ ਆਇਆ ਕਰੋ ਤੇ ਇਹ ਬਹੁਤ ਵਧੀਆ ਹੁੰਦੀ ਆ। ਨਾਈਨ ਸਲਾਈਸ ਹੁੰਦੇ ਇਹਦੇ ਵਿੱਚ ਤੇ ਸਲਾਈਸ ਜਿਹੜੇ ਮੈਂ ਦਿਖਾਉਣੀ ਆ, ਅਸੀਂ ਇਹਦੇ ਵਿੱਚ ਕਰ ਰਹੇ ਹਾਂ। ਇਦਾਂ ਦੇ ਸਲਾਈਸ ਹੁੰਦੇ ਆ, ਪੂਰੀ ਉੱਤੇ ਬਹੁਤ ਕਰੰਚੀ ਬਣਦੀ ਆ। ਉੱਤੇ ਆ ਦੇਖੋ, ਪੂਰੀ ਲੇਅਰ ਬਣੀ ਹੋਈ।
ਤੁਹਾਨੂੰ ਖਾਣੇ ਦੀ ਸਮੈਲ ਆ ਜਾਂਦੀ ਹੈ?
ਹਾਂ, ਮੈਨੂੰ ਸਮੈਲ ਆ ਜਾਂਦੀ ਹੈ। ਕਿੰਨਾ ਕਰੰਚੀ ਹੋ ਗਿਆ ਨਾ ਟੋਸਟ, ਉੱਤੇ ਕਿੱਦਾਂ ਲੇਅਰ ਦਿਸਣ ਡਈ ਚੀਜ਼ ਦੀ ਤੇ ਨਾਲ ਉੱਤੇ ਹਰਬਸ। ਰਹਿ ਗਿਆ ਕੁਝ ਸੈਕਿੰਡ ਰਹਿ ਗਏ। ਸੋ ਆ ਮੈਲਟ ਹੋ ਗਿਆ ਅੱਛੀ ਤਰ੍ਹਾਂ ਇਹਦੇ ਵਿੱਚ ਚੀਜ਼। ਆ ਦੇਖੋ, ਚੀਜ਼ ਮੈਲਟ ਹੋ ਗਿਆ ਤੇ ਇਹਦੇ ਨਾਲ ਮੈਂ ਸਰਵ ਕਰ ਲਿਆ, ਆਪਣੇ ਲਈ ਮੈਂ ਪਾ ਲਿਆ। ਹੁਣ ਲੈਂਦੇ ਹਾਂ ਨਾਲ ਆਪਾਂ ਇਹਨੂੰ ਕੱਢ ਹੀ ਦਵਾਂਗੇ ਵਿੱਚੋਂ। ਅੱਜ ਅਸੀਂ ਤੁਹਾਨੂੰ ਕੁਕਿੰਗ ਦਾ ਵਲੌਗ ਬਣਾ ਕੇ ਦਿਖਾਤਾ। ਚਲੋ, ਇਹਦੇ ਨਾਲ ਹੀ ਕੱਟ ਲੈਣਾ। ਇੱਕ ਹੀ ਕੱਢਿਆ ਮੈਂ ਵਿੱਚੋਂ।
ਬੰਦ ਕਰਤਾ। ਸੋ ਅਸੀਂ ਕਰਦੇ ਆ dinner ਇੰਜੋਏ। ਹੁਣ ਗਾਇਜ਼ ਅਸੀਂ ਆ ਗਏ ਹਾਂ ਵਾਕ ਕਰਨ ਵਾਸਤੇ। ਆਹ ਕਿੱਦਾਂ ਟਿੱਡਿਆਂ ਦੀ ਆਵਾਜ਼ ਆ ਰਹੀ। ਟਿੱਡੇ ਕਹਿੰਦੇ ਇਹਨੂੰ, ਪਤਾ ਨਹੀਂ ਕੀ ਕਹਿੰਦੇ, ਬਿੰਡੇ। ਤੁਹਾਡੇ ਬਿੰਡੇ ਕਹਿੰਦੇ ਆ। ਤੇ ਉੱਤੇ ਬੱਦਲ ਵੀ ਹੋਇਆ, ਸ਼ਾਇਦ ਬਾਰਿਸ਼ ਆ ਜਾਏ ਜਿਸ ਹਿਸਾਬ ਨਾਲ ਬੋਲਦੇ ਪਏ ਨੇ। ਤੇ ਅਸੀਂ ਖਾਣਾ ਖਾ ਲਿਆ, ਪਾਸਤਾ ਬਹੁਤ ਟੇਸਟੀ ਬਣਿਆ ਸੀਗਾ। ਚੱਲਦੇ ਹਾਂ, ਥੋੜ੍ਹੀ ਜਿਹੀ ਸੈਰ ਕਰਕੇ ਆਉਂਦੇ ਹਾਂ। ਗੋਰੇ ਤੇ 6 ਵਜੇ ਖਾ ਲੈਂਦੇ, ਅਸੀਂ 7 ਵਜੇ ਖਾਧਾ, 7, 7:30 ਵਜੇ। ਆਹ ਲੋਕਾਂ ਲਾਈਟਸ ਲਾਈਆਂ ਹੋਈਆਂ ਕ੍ਰਿਸਮਸ ਕਰਕੇ। ਆ ਸਾਡਾ ਆ ਗਿਆ ਰਾਊਂਡ ਅਬਾਊਟ, ਚੌਂਕ ਆ ਗਿਆ ਸਾਡਾ ਘਰ ਦੇ ਨੇੜੇ। ਬੜੇ ਸੋਹਣਾ ਇਹ ਬਰਡ ਹਾਊਸ ਬਣਿਆ ਹੋਇਆ, ਆਲਣੇ ਬਣੇ ਹੋਏ ਛੋਟੇ ਛੋਟੇ, ਤੇ ਵਿੱਚ ਲਾਈਟਾਂ ਜਗਦੀਆਂ ਪਈਆਂ। ਇੱਕ ਇਹਦੇ ਬਣੇ ਹੋਏ ਘਰਾਂ ਦੇ ਬਣੇ ਹੋਏ ਆ ਨੈਸਟ। ਮੈਂ ਤਾਂ ਖੜੇ ਹੋ ਕੇ ਦਿਖਾਉਂਦੀ ਤੁਹਾਨੂੰ। ਆਹ ਦੇਖੋ ਕਿੰਨੇ ਸੋਹਣੇ ਘਰ ਬਣੇ ਹੋਏ, ਇੰਨੇ ਸੋਹਣੇ ਘਰ ਆ ਨਾ, ਘਰਾਂ ਦੇ ਡਿਜ਼ਾਈਨ। ਤੇ ਟਰੀ ਬਣਿਆ ਹੋਇਆ, ਵਿੱਚ ਚਾਰ ਘਰ ਬਣਾਏ ਹੋਏ। ਇੰਡੀਆ ਦਾ ਦੇਖੋ ਕਿੰਨੇ ਸੋਹਣੇ ਲੱਗਣ ਡੇ, ਉਹਦਾ ਸਿਰ ਹਿਲਦਾ ਪਿਆ ਥੱਲੇ ਵੀ। ਉਹ ਕ੍ਰਿਸਮਸ ਟਰੀ ਅੰਦਰ ਜਗਦਾ ਪਿਆ ਸੀਗਾ। ਕਿੰਨੀ ਜਲਦੀ ਸਾਲ ਨਿਕਲ ਗਿਆ ਨਾ, ਪਤਾ ਨਹੀਂ ਲੱਗਿਆ ਕਦੋਂ ਕ੍ਰਿਸਮਸ। ਹੁਣੇ ਲੱਗਦਾ ਸੀ ਜਿੱਦਾਂ ਹੁਣੇ ਗਏ ਆ ਕ੍ਰਿਸਮਸ ਤੇ, ਤੇ ਹੁਣੇ ਏਡੀ ਜਲਦੀ ਸਾਲ ਵੀ ਨਿਕਲ ਗਿਆ।
ਵਾਪਸ ਚਲੀਏ।
ਚਲੋ ਵਾਪਸ ਚੱਲੀਏ, ਹੋ ਗਈ ਸੈਰ। ਹਾਂ, ਟਰੀ ਨੂੰ ਕਿੰਨਾ ਡੈਕੋਰੇਟ ਕੀਤਾ ਹੋਇਆ ਥੱਲੇ। ਚਲੋ ਵੀ ਅਸੀਂ ਕਰ ਲਈ ਸੜਕ ਤੇ ਸੈਰ, ਹੁਣ ਚੱਲਦੇ ਵਾਪਸ। ਸਾਡੇ ਇੱਦਾਂ ਚੜ੍ਹਾਈ ਆ ਥੋੜ੍ਹੀ ਜਿਹੀ ਉਚਾਈ ਜਿਹੀ 'ਚ। ਮੀਨ ਹਾਂ, ਸੋਹਣੇ ਲੱਗਦੇ ਪਏ ਇਹਨਾਂ ਦੀ ਆਹ ਵੱਖ ਨਾ ਦਿਖਦੀ ਨਹੀਂ ਹੈ ਵੈਸੇ, ਬੜੀ ਸੋਹਣੀ ਇਹਨਾਂ ਨੇ ਬਣਾਈ ਹੋਈ ਪਿੱਛੇ ਆ ਜਿਹੜੀ। ਹਾਂ, ਹੁਣ ਦਿਸਦੀ ਪਈ ਆ। ਇਹਦੀ ਸਾਰੀ ਫੈਂਸ ਤੇ, ਫੈਂਸ ਕੀ ਕਹਿ ਰਹੀ ਆ, ਪਲਾਂਟਸ ਲੱਗੇ ਹੋਏ ਡੂੰਘੇ ਦੇ ਪਿੱਛੇ, ਉਹ ਜਿਹੜੇ ਹੁੰਦੀ ਨੀ ਉਹ ਵੇਲ ਜਿਹੜੀ ਫੜ ਲੈਂਦੀ ਆ ਬ੍ਰਿਕ ਨੂੰ। ਆਹ ਸਾਰੇ ਇਹਨਾਂ ਨੇ ਉਹ ਵੀ ਲਾਈ ਹੋਈ ਬ੍ਰਿਕ ਨੂੰ ਫੜਿਆ ਹੋਇਆ ਸਾਰਿਆਂ ਨੂੰ। ਤੇ ਖਰਾਬ ਨਹੀਂ ਕਰਦੀ?
ਬਹੁਤ ਸੋਹਣੀ ਲੱਗਦੀ।
ਚਲੋ ਵੀ, ਓਕੇ ਬਾਏ, ਮਿਲਦੇ ਹਾਂ ਨੈਕਸਟ ਵੀਡੀਓ, ਨੈਕਸਟ ਵਲੌਗ ਦੇ ਨਾਲ। ਤਦ ਤੱਕ ਲਈ ਬਾਏ।